A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਹਿਲਾਂ ਤੁਹਾਨੂੰ ਅਸੀਂ ਬਹੁਤ ਸਾਰੀਆਂ ਵੀਡੀਓ ਦਿਖਾ ਚੁੱਕੇ ਹਾਂ। ਕਿਹੜੀਆਂ ਦਿਖਾ ਚੁੱਕੇ ਹਾਂ? ਐਸਕੇ ਟੈਕਸਟਾਈਲ, ਜੋ ਚੰਡੀਗੜ੍ਹ ਤੋਂ ਲੁਧਿਆਣਾ ਹਾਈਵੇ ਦੇ ਉੱਤੇ ਹੈ, ਰਾਜ ਮਹਿਲ ਦੇ ਬਿਲਕੁਲ ਸਾਹਮਣੇ। ਸੋ ਤੁਸੀਂ ਪਿੱਛੇ ਦੇਖ ਵੀ ਸਕਦੇ ਹੋ। ਪਹਿਲਾਂ ਜੋ ਤੁਸੀਂ ਗਰਮੀਆਂ ਦੇ ਵਿੱਚ ਇੱਕ ਟੈਂਟ ਦੇ ਥੱਲੇ ਇੱਥੇ ਸੇਲ ਹੋਈ ਹੈ, ਟੈਂਟ ਦੇ ਥੱਲੇ ਤੁਸੀਂ ਇੱਥੇ ਖਰੀਦਦਾਰੀ ਕਰਦੇ ਰਹੇ ਹੋ, ਤੇ ਹੁਣ ਇੱਥੇ ਬਹੁਤ ਵਧੀਆ ਸ਼ੈੱਡ ਪੈ ਗਿਆ, ਅੰਦਰ ਵੀ ਬਹੁਤ ਵਧੀਆ ਸ਼ੋਰੂਮ ਬਣ ਗਿਆ, ਏਸੀ ਲੱਗ ਗਏ, ਕੂਲਰ ਲੱਗ ਗਏ। ਸੋ ਬਹੁਤ ਤਰੱਕੀ ਹੋ ਗਈ ਹੈ। ਤੁਹਾਡੇ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਇਹ ਜੋ ਕੰਮ ਨੇਪਰੇ ਚੜਿਆ ਹੈ। ਤੇ ਹੁਣ ਫੇਰ ਇੱਕ ਸੇਲ ਲੱਗਣ ਜਾ ਰਹੀ ਹੈ ਐਸਕੇ ਟੈਕਸਟਾਈਲ ਮੋਰਿੰਡਾ ਦੇ ਵਿੱਚ, ਤੇ ਆਪਾਂ ਗੱਲਬਾਤ ਕਰਦੇ ਹਾਂ। ਇਹ ਇੱਕੋ ਹੀ ਛੱਤ ਦੇ ਥੱਲੇ ਤੁਹਾਨੂੰ ਪੱਗਾਂ ਵੀ ਮਿਲਣਗੀਆਂ, ਕੁੜਤੇ ਪਜਾਮੇ ਵੀ ਮਿਲਣਗੇ, ਵਧੀਆ ਵਧੀਆ ਸੂਟ ਵੀ ਮਿਲਣਗੇ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਕਾਲਾ ਵੀਰ ਜੀ ਦੇ ਨਾਲ ਕਿ ਕੀ ਇਹਨਾਂ ਦਾ ਕਹਿਣਾ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਵਧੀਆ ਧੀਮਾਨ ਜੀ, ਤੁਸੀਂ ਵਧੀਆ ਵੀਰ ਜੀ, ਕਿਰਪਾ ਪ੍ਰਭੂ।
ਹੋਰ ਕਾਲਾ ਜੀ ਠੀਕ ਹੋ? ਤੇ ਤੇ ਨਵੀਆਂ ਨਵੀਆਂ ਤੁਸੀਂ ਸੇਲਾਂ ਲਗਾਈ ਜਾਂਦੇ ਹੋ, ਮੇਰੇ ਖਿਆਲ ਆ ਵੀ ਸੂਟ ਬੜਾ ਮਹਿੰਗਾ ਹੋਣਾ ਜਿਹੜਾ ਸਸਤਾ ਦੇ ਰਹੇ ਹੋ।
ਵੀਰ ਜੀ, ਮਾਰਕੀਟ 'ਚ ਪਿਓਰ ਕਰੇਪ ਦਾ ਸੂਟ ਆ ਜੀ, ਫਰਕ ਹੈ ਆਬਾਦੀ, ਬਾਜ਼ਾਰ ਵਿਕਦਾ ਜੀ ਪੰਜ ਹਜ਼ਾਰ ਪਚਵੰਜਾ ਸੌ ਰੁਪਏ ਦਾ।
ਹਾਂਜੀ
ਇਹ ਆਪਾਂ ਨੇ ਆਪਣੀ ਭੈਣਾਂ ਨੂੰ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਜੂਨ 'ਚ ਸੇਲ ਲਾਈ ਸੀਗੀ ਨਾ, ਉਦਾਂ ਹੀ ਆਪਣੀ ਭੈਣਾਂ ਦੇ ਫਾਇਦੇ ਕਰਨੇ ਆ।
ਹਾਂਜੀ ਹਾਂਜੀ
ਤੁਹਾਡੇ ਭਰਾ ਨੇ ਨਵਾਂ ਸ਼ੋਰੂਮ ਤਿਆਰ ਕਰਤਾ। ਇਹ ਸੂਟ ਲਾ ਕੇ ਦੇਣਾ ਜੀ ਅਠਾਈ ਸੌ ਪਚਾਨਵੇਂ ਰੁਪਏ ਦਾ, ਪਚਾਨਵੇਂ ਦਾ, ਪਚਵੰਜਾ ਸੌ ਪਚਵੰਜਾ ਸੌ ਵਾਲਾ ਸੂਟ ਅਠਾਈ ਸੌ ਪਚਾਨਵੇਂ।
ਵਾਹ ਜੀ ਵਾਹ। ਅਠਾਈ ਸੌ ਪਚਾਨਵੇਂ, ਪੰਜ ਹਜ਼ਾਰ ਵਾਲਾ, ਪਚਵੰਜਾ ਸੌ ਦਾ। ਹਾਂਜੀ
ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਬੜੇ ਬੜੇ ਫਾਇਦੇ ਹੋਣੇ ਆ, ਕਿਉਂਕਿ ਗਰਮੀਆਂ ਦੀ ਸੇਲ ਦੁਬਾਰਾ ਸਟਾਰਟ ਹੋਣ ਜਾ ਰਹੀ ਹੈ।
ਹਾਂਜੀ
ਬੜੀਆਂ ਤਰੱਕੀ ਕਰਤੀ, ਅੰਦਰ ਵਧੀਆ ਏਸੀ ਲਵਾਤੇ, ਵਧੀਆ ਸ਼ੋਰੂਮ ਬਣਾਤਾ, ਸ਼ੈੱਡ ਪਵਾਤਾ, ਗਰਮੀ ਵੀ ਨਹੀਂ ਲੱਗੂਗੀ, ਬਹੁਤ ਵਧੀਆ ਤਿਆਰੀ ਕਰਤੀ ਹੈ।
ਹਾਂਜੀ ਹਾਂਜੀ ਤੇ ਹੁਣ ਗਰਮੀ ਵੀ ਨਹੀਂ ਲੱਗੂਗੀ। ਹਾਂਜੀ ਹਾਂਜੀ ਤੇ ਆਓ ਫਿਰ ਦਿਖਾਓ ਹੋਰ ਵੀ ਜੋ ਹੈ।
ਦੇਖੋ ਜੀ, ਪਹਿਲਾ ਧਮਾਕਾ ਪਿਓਰ ਕੈਂਬਰਿਕ ਦਾ ਸੂਟ, ਜਿਹੜਾ ਮਾਰਕੀਟ ਆਪਾਂ ਨੂੰ ਮਿਲਦਾ ਜੀ ਸਾਢੇ ਤਿੰਨ ਸੌ ਰੁਪਏ ਦਾ।
ਹਾਂਜੀ,
ਆਪਾਂ ਨੇ ਆਪਣੀ ਭੈਣਾਂ ਨੂੰ ਪਿਓਰ ਕੈਂਬਰਿਕ ਨਾ ਹੋਈ ਤਾਂ ਲੱਖ ਰੁਪਇਆ ਇਨਾਮ, ਸੂਟ ਲਾ ਕੇ ਦੇਣਾ ਆਪਣੀ ਭੈਣਾਂ ਵਾਸਤੇ ਇੱਕ ਸੌ ਨੜਿਨਵੇਂ ਰੁਪਏ ਦਾ।
ਇੱਕ ਸੌ ਨੜਿਨਵੇਂ ਰੁਪਏ ਦਾ।
ਇੱਕ ਸੌ ਨੜਿਨਵੇਂ ਦਾ ਸੂਟ, ਮਾਰਕੀਟ ਸਾਢੇ ਤਿੰਨ ਸੌ, ਐਸਕੇ ਮੋਰਿੰਡਾ ਦੀ ਆ ਜਾਓ, ਇੱਕ ਸੌ ਨੜਿਨਵੇਂ ਦਾ ਸੂਟ।
ਹਾਂਜੀ, ਤੇ ਵੀਰ ਜੀ ਫਿਰ ਮੁੱਕਰ ਨਾ ਜਾਇਓ।
ਉਹ ਮੈਂ ਕਿਹਾ ਵੀਰ ਜੀ, ਪਾਰਸਲਾਂ ਦੇ ਪਾਰਸਲ ਬੰਦ ਪਏ ਆ, ਗਰਿਆਂ ਦੇ ਗਰੇ ਲੱਗੇ ਪਏ ਆ।
ਹੈ। ਅੱਛਾ ਜੀ।
ਮੈਂ ਕਿਹਾ ਟਰੱਕਾਂ ਦੇ ਟਰੱਕ ਭਰ ਕੇ ਲੈ ਜਾਓ।
ਹਾਂਜੀ
ਇੱਕੋ ਛੱਤ ਥੱਲੇ ਸਾਰੀ ਵਰਾਇਟੀ ਮਿਲੇਗੀ, ਪਗੜੀ ਵੀ ਮਿਲੇਗੀ, ਕੁੜਤਾ ਪਜਾਮਾ ਵੀ, ਪੈਂਟ ਸ਼ਰਟ ਵੀ, coatpent ਦੇ ਕੱਪੜੇ ਵੀ, ਬੈੱਡ ਸ਼ੀਟ ਵੀ, ਚਾਦਰਾਂ, ਸਭ ਕੁਝ ਮਿਲੂਗੀਆਂ ਇੱਕੋ ਛੱਤ ਥੱਲੇ।
ਜੀ। ਹਾਂਜੀ। ਅੱਛਾ ਜੀ।
ਭਾਵੇਂ ਤੁਸੀਂ ਕਾਟਨ ਦੇ ਦੁਪੱਟੇ ਲੈ ਲਓ, ਸਾਰੀ ਵਰਾਇਟੀ ਮਿਲੂਗੀ।
ਹਾਂਜੀ ਜੀ।
ਆ ਦੇਖੋ ਜੀ, ਜਿਵੇਂ ਆ ਲੀਲਨ ਦੇ ਸੂਟ ਆ, ਮਾਰਕੀਟ ਗੱਲ ਕਰਦੀ ਹੈ ਪੰਦਰਾਂ ਸੌ ਸੋਲਾਂ ਸੌ ਰੁਪਏ, ਇਹ ਆਪਾਂ ਨੇ ਸੂਟ ਲਾ ਕੇ ਦੇਣਾ ਭੈਣਾਂ ਨੂੰ ਨੌ ਸੌ ਪਚਾਨਵੇਂ ਰੁਪਏ ਦਾ। ਆ ਦੇਖੋ ਜੀ, ਉੱਪਰ ਬਰੱਸ਼ ਪੇਂਟ ਵਾਲੇ ਸੂਟ ਟੰਗੇ ਪਏ ਆ, ਕੋਈ ਅੱਠ ਸੌ ਦਾ, ਕੋਈ ਨੌ ਸੌ ਦਾ, ਸਾਰੇ ਅਲੱਗ-ਅਲੱਗ ਰੇਂਜਾਂ ਦੇ ਆ। ਵੀ ਵੀਡੀਓ ਧਿਆਨ ਨਾਲ ਦੇਖਣੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ। ਮਾਰਕੀਟ ਨੂੰ ਪੰਜਾਹ ਤੇ ਸੱਠ ਪਰਸੈਂਟ ਦਾ ਹੋਊਗਾ ਫਾਇਦਾ।
ਆਪਾਂ ਕਰਦੇ ਆ ਵੀਡੀਓ ਅੰਦਰੋਂ ਸਟਾਰਟ।
ਜੀ। ਸੋ ਜਿਨ੍ਹਾਂ ਨੇ ਥੋਕ ਦੇ ਵਿੱਚ ਵੀ ਲੈਣਾ ਹੋਵੇ,
ਜਿਨ੍ਹਾਂ ਨੇ ਥੋਕ ਦੇ ਵਿੱਚ ਲੈਣਾ ਜੀ, ਉਹਨਾਂ ਵਾਸਤੇ ਆਪਣਾ ਹੋਲਸੇਲ ਦਾ ਕੰਮ ਅੰਦਰ ਆ ਜੀ ਵੱਖਰਾ।
ਹਾਂਜੀ, ਵੇਚਣ ਵਾਸਤੇ ਲਵੋ।
ਵੇਚਣ ਵਾਸਤੇ ਦੁਕਾਨਦਾਰ, ਮੇਰੀਆਂ ਭੈਣਾਂ ਬੁਟੀਕਾਂ ਵਾਲੀਆਂ, ਜਿਨ੍ਹਾਂ ਨੇ ਸੈੱਟ ਵਾਈਜ਼ ਕੱਪੜਾ ਲੈਣਾ, ਆਪਣੇ ਦੋ ਸ਼ੋਰੂਮ ਆ, ਇੱਕ ਰਿਟੇਲ ਦਾ, ਇੱਕ ਹੈਗਾ ਪਰਲੀ ਸਾਈਡ ਹੋਲਸੇਲ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਦੋਨੇ ਤੁਹਾਨੂੰ ਵੈਰਾਈਟੀਆਂ ਦਿਖਾਵਾਂਗੇ, ਵੀਡੀਓ 'ਚ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਜੀ ਆਓ ਜੀ, ਚੱਲਦੇ ਹਾਂ ਅੰਦਰ।
ਦੇਖੋ ਜੀ, ਮੇਰੀ ਭੈਣਾਂ ਵਾਸਤੇ ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਸੇਲ ਲੱਗਣ ਜਾ ਰਹੀ ਹੈ। S K textile, Morinda, main Ludhiana highway, opposite Rajmahal palace. ਆ ਚੈੱਕ ਕਰੋ ਜੀ, ਪਹਿਲੀ ਡਿਜ਼ਾਈਨਿੰਗ ਪਿਓਰ ਕਾਟਨ ਦਾ ਰਹੇਗਾ ਸੂਟ, ਸਲੱਬ ਕਾਟਨ ਦਾ ਸੂਟ, ਬਹੁਤ ਸੋਹਣਾ ਨੈਕ ਦੇ ਉੱਤੇ ਵਰਕ ਕਰਾਇਆ ਹੋਇਆ ਟਾਈ ਪੱਟੀ ਦਾ। ਬਾਟਮ ਰਹੇਗੀ ਨਾਲ ਢਾਈ ਮੀਟਰ ਦੀ, ਢਾਈ ਮੀਟਰ ਦੀ ਸ਼ਰਟ, ਦੁਪੱਟਾ ਮਿਲੇਗਾ ਜੀ ਪਿਓਰ ਕਾਟਨ ਦਾ, ਪ੍ਰਿੰਟ ਦੁਪੱਟਾ ਪਿਓਰ ਕਾਟਨ ਦਾ। ਮਾਰਕੀਟ ਵਿਕਦਾ ਸੂਟ ਜੀ ਸਾਢੇ ਤਿੰਨ ਸੌ ਦਾ, ਤਿੰਨ ਸੌ ਰੁਪਏ ਦਾ। ਕਲਰ ਮਿਲਨੇ ਆ ਤੁਹਾਨੂੰ ਇਦਾਂ ਦੇ ਚਾਰ ਚਾਰ ਰੰਗ ਮਿਲਨੇ ਆ, ਡਿਜ਼ਾਈਨਿੰਗ ਤੇ ਕੁਆਂਟੀਟੀ ਮਿਲੇਗੀ ਫੁੱਲ ਵਟਾ ਫੁੱਲ। ਇਸ ਵੀਡੀਓ ਦਿਖਾਵਾਂਗਾ ਦੋ ਡਿਜ਼ਾਈਨ, ਦੋਹੇ ਡਿਜ਼ਾਈਨ ਸੁਪਰ ਪਾਸ ਜੀ। ਆ ਚੈੱਕ ਕਰੋ ਜੀ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਪਿਓਰ ਮੱਲ ਕਾਟਨ ਦਾ ਰਹੇਗਾ ਦੁਪੱਟਾ। ਸਾਢੇ ਤਿੰਨ ਸੌ, ਤਿੰਨ ਸੌ ਵਾਲੀ ਡਿਜ਼ਾਈਨਿੰਗ। ਆਪਾਂ ਨੇ ਨਹੀਂ ਲੈਣਾ ਸਾਢੇ ਤਿੰਨ ਸੌ, ਆਪਾਂ ਨੇ ਲੈਣਾ ਤਿੰਨ ਸੌ, ਸੱਤ ਸੌ ਚਾਲੀ ਰੁਪਏ ਦੇਣੇ ਚਾਰ ਸੂਟ,
ਸੱਤ ਸੌ ਚਾਲੀ ਦੇ ਚਾਰ ਜੀ।
ਚਾਰ ਸੂਟ ਵੀ ਮਤਲਬ ਇੱਕ ਸੌ ਪਚਾਸੀ ਰੁਪਏ ਦਾ ਸਿੰਗਲ ਸੂਟ।
ਦੇਖ ਲਓ ਜੀ, ਦੁਬਾਰਾ ਇੱਕ ਵਾਰ ਜੀ ਚੈੱਕ ਕਰ ਲਓ।
ਮੈਂ ਕਿਹਾ ਵੀਰ ਜੀ, ਸੇਲ ਧਮਾਕੇਦਾਰ ਲੱਗਣ ਜਾ ਰਹੀ ਹੈ ਜੀ ਜੂਨ ਤੇ, ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ। ਕਲਰ ਚਾਰਟ ਮਿਲਣੇ ਇਦਾਂ ਦੇ ਚਾਰ ਚਾਰ ਰੰਗਾਂ ਦੇ ਕਲਰ ਚਾਰਟ।
ਰੰਗ ਵੀ ਬਹੁਤ ਸੋਹਣੇ ਸੋਹਣੇ ਆ ਜੀ,
ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆ ਲਓ ਜੀ, ਕੁਆਂਟੀਟੀ ਮਿਲੇਗੀ ਫੁੱਲ ਵਟਾ ਫੁੱਲ। ਆ ਲਓ, ਜਿੰਨੇ ਮਰਜ਼ੀ ਪਾਰਸਲਾਂ ਦੇ ਪਾਰਸਲ ਬੰਦ ਲੈ ਜਾਓ ਜੀ, ਸਿਰਫ ਇੱਕ ਸੌ ਪਚਾਸੀ ਰੁਪਏ ਦਾ ਸੂਟ।
ਜਿੰਨੇ ਮਰਜ਼ੀ ਲੈ ਜਾਓ।
ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਪਿਓਰ ਕਾਟਨ ਦਾ ਸੂਟ ਜੀ। ਆ ਲਓ,
ਇਹ ਫਰੈਸ਼ ਮਾਲ ਹੈ ਜੀ।
ਸਾਰਾ ਫਰੈਸ਼ ਮਾਲ ਹੈ ਵੀਰ ਜੀ। ਪੰਦਰਾਂ ਤੇ ਵੀਹ ਵੀ ਮਿਲਣਗੇ ਡਿਜ਼ਾਈਨ। ਢਾਈ ਮੀਟਰ ਸ਼ਰਟ, ਢਾਈ ਮੀਟਰ ਰਹੇਗੀ ਬਾਟਮ ਤੇ ਪਿਓਰ ਕਾਟਨ ਦਾ ਲਵਾਇਆ ਦੁਪੱਟਾ। ਇਹ ਦੇਣੇ ਆ ਵੀਰ ਜੀ ਇੱਕ ਹਜ਼ਾਰ ਰੁਪਏ ਦੇ ਚਾਰ ਸੂਟ
ਇੱਕ ਹਜ਼ਾਰ
ਦੇ ਚਾਰ ਵੀ ਢਾਈ ਸੌ ਰੁਪਏ ਦਾ ਮਿਲਣਾ ਸਿੰਗਲ ਸੂਟ। ਡਿਜ਼ਾਈਨ ਤੇ ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ। ਡਿਜ਼ਾਈਨ ਦੇਖੀ ਚੱਲੋ ਜੀ, ਬਹੁਤ ਡਿਜ਼ਾਈਨ ਹੈ ਇਹਦੇ ਵਿੱਚ। ਕੁਆਂਟ ਭਾਵੇਂ ਇੱਕ ਲੈ ਜਾਓ, ਭਾਵੇਂ ਲੈ ਜਾਓ ਹਜ਼ਾਰਾਂ ਸੂਟ, ਸਿਰਫ ਮਿਲਣਾ ਢਾਈ ਸੌ ਰੁਪਏ ਦੀ ਰੇਂਜ 'ਚ।
ਭਾਵੇਂ ਇੱਕ ਲੈ ਜਾਓ।
ਪਿਓਰ ਕਾਟਨ ਦਾ ਸੂਟ, ਪਿਓਰ ਕਾਟਨ ਦਾ ਮਿਲੇਗਾ ਦੁਪੱਟਾ। ਕਲਰ ਮਿਲਣਗੇ ਚਾਰ ਇਦਾਂ ਇਦਾਂ ਦੇ, ਡਿਜ਼ਾਈਨ ਤੇ ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ। ਆ ਲਓ ਜੀ, ਚੈੱਕ ਕਰੀ ਚੱਲੋ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਪੰਦਰਾਂ ਤੋਂ ਵੀਹ ਮਿਲਣਗੇ ਡਿਜ਼ਾਈਨ। ਸਿਰਫ ਢਾਈ ਸੌ ਰੁਪਏ ਦਾ ਸੂਟ, ਹਜ਼ਾਰ ਦੇ ਮਿਲਣੇ ਆ ਚਾਰ। ਆ ਲਓ ਜੀ, ਇੱਕ ਜੂਨ ਤੇ ਸੇਲ ਸਟਾਰਟ ਆ ਜੀ, ਪੰਦਰਾਂ ਜੂਨ ਤੱਕ। ਆ ਲਓ, ਉਸ ਤੋਂ ਬਾਅਦ ਚੈੱਕ ਕਰਾਓ ਜੀ ਬਾਟਮ ਤੇ ਵਰਕ ਵਾਲਾ ਸੂਟ। ਪਿਓਰ ਕੈਂਬਰਿਕ ਦੀ ਰਹੇਗੀ ਬਾਟਮ, ਤਿੰਨ ਮੀਟਰ ਬਾਟਮ ਤੇ ਕਰਾਇਆ ਵਰਕ, ਚੈੱਕ ਕਰਾਓ ਜੀ। ਆ ਲਓ, ਪਿਓਰ ਮਸਲੀਨ ਦੀ ਰਹੇਗੀ ਡਿਜੀਟਲ ਬਾਟਮ ਜੀ। ਆ ਲਓ, ਡਿਜੀਟਲ ਸ਼ਰਟ ਤੇ ਸੈਮੀ ਪਿਓਰ ਦਾ ਮਿਲੇਗਾ ਜੀ ਦੁਪੱਟਾ। ਦੁਪੱਟੇ ਤੇ ਲਵਾਈ ਜੀ ਫੋਰ ਸਾਈਡ ਪੱਟੀ ਆ, ਚੈੱਕ ਕਰਾਓ ਜੀ।
ਇਦਾਂ ਦੇ ਚਾਰ ਚਾਰ ਮਿਲਣੇ ਆ ਕਲਰ। ਮਾਰਕੀਟ ਰੇਟ ਹੈਗਾ ਜੀ ਪੰਜ ਸੌ, ਸਾਢੇ ਪੰਜ ਸੌ। ਧੀਮਾਨ ਜੀ, ਸੂਟ ਲਾ ਕੇ ਦੇਣਾ ਸਾਢੇ ਤਿੰਨ ਸੌ ਰੁਪਏ ਦਾ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੁਪਏ ਦਾ ਸੂਟ, ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ, ਭਾਵੇਂ ਪਾਰਸਲਾਂ ਦੇ ਪਾਰਸਲ ਬੰਦ ਲਿਓ। ਜਿਹੜੇ ਮੇਰੇ ਭੈਣਾਂ ਘਰ ਬਹਿ ਕੇ ਵੇਚਦੀਆਂ, ਉਹਨਾਂ ਵਾਸਤੇ ਹੋਰ ਵੀ ਮਾਣ ਕੀਤਾ ਜਾਊਗਾ। ਆ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਇਹ ਵੀ ਪਿਓਰ ਕਾਟਨ ਦੀ ਡਿਜ਼ਾਈਨਿੰਗ ਰਹੇਗੀ ਜੀ। ਬਹੁਤ ਸੋਹਣੀ ਕੈਟਲੌਗ ਵਾਲੇ ਪੀਸ ਆ। ਪਿਓਰ ਕੈਂਬਰਿਕ ਦੀ ਰਹੇਗੀ ਬਾਟਮ ਇਹਦੀ, ਚੈੱਕ ਕਰਾਓ ਜੀ। ਆ ਚੈੱਕ ਕਰੋ ਜੀ, ਕਿੰਨੀ ਸੋਹਣਾ ਡਿਜੀਟਲ ਸ਼ਰਟ ਦੇ ਕੰਮ, ਬਾਜੂ ਵੀ ਡਿਜੀਟਲ, ਪਿਓਰ ਕੈਂਬਰਿਕ ਦੀ ਬਾਟਮ ਤੇ ਦੁਪੱਟਾ ਰਹੇਗਾ ਜੀ ਪਿਓਰ ਕਾਟਨ ਦਾ, ਮੱਲ ਕਾਟਨ ਦਾ ਰਹੇਗਾ ਦੁਪੱਟਾ ਜੀ, ਢਾਈ ਮੀਟਰ ਕੱਟ ਦਾ। ਚੈੱਕ ਕਰਾਓ ਜੀ ਦੁਪੱਟਾ, ਦੇਖੋ ਜੀ ਪੂਰੀ ਲੈਂਥ, ਕੋਈ ਛੋਟੀ ਲੈਂਥ ਨਹੀਂ, ਪੂਰੀ ਲੈਂਥ ਦੇ ਨਾਲ। ਆ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਚਾਰਟ ਆ। ਇਹ ਸੂਟ ਲਾ ਕੇ ਦੇਣਾ ਆਪਾਂ ਨੇ ਤਿੰਨ ਸੌ ਨੜਿੰਨਵੇਂ ਰੁਪਏ ਦਾ। ਤੁਹਾਡੇ ਕੋਲੇ ਸੈਂਪਲ ਖੋਲਦਾ, ਕੁਆਂਟੀਟੀ ਦੀ ਕੋਈ ਕਮੀ ਨਹੀਂ। ਪਾਰਸਲਾਂ ਦੇ ਪਾਰਸਲ ਬੰਦ ਲਿਓ ਜੀ, ਹਜ਼ਾਰਾਂ ਪਾਰਸਲ ਆਏ ਪਏ ਆ, ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੀ ਰੇਂਜ 'ਚ। ਉਹ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਆ ਗਈ ਜੀ ਪਿਓਰ ਕੈਂਬਰਿਕ ਦੀ। ਆ ਲਓ, ਨਾਮੀ ਘਰ ਦਾ ਮਾਲ ਆ ਜੀ। ਆ ਲਓ, ਪਿਓਰ ਕੈਂਬਰਿਕ ਦੀ ਰਹੇਗੀ ਸ਼ਰਟ। ਜੇ ਪਿਓਰ ਕੈਂਬਰਿਕ ਨਾ ਹੋਈ ਤਾਂ ਲੱਖ ਰੁਪਏ ਦੇਵਾਂਗਾ ਇਨਾਮ।
ਕਿਹੜੀ ਕੰਪਨੀ ਦਾ ਜੀ?
ਇਹ ਹੈਗਾ ਜੀ ਹੈਨੀ ਦਾ। ਆ ਲਓ, ਤੇ ਪਿਓਰ ਕਾਟਨ ਦਾ, ਮੱਲ ਕਾਟਨ ਦਾ ਰਹੇਗਾ ਦੁਪੱਟਾ, ਢਾਈ ਮੀਟਰ ਕੱਟਦਾ ਜੀ। ਯਾਰ ਮਾਰਕੀਟ ਸੂਟ ਵੇ ਸਾਢੇ ਪੰਜ ਸੌ, ਛੇ ਸੌ ਰੁਪਏ ਦਾ, ਆਪਾਂ ਨੇ ਸੂਟ ਲਾ ਕੇ ਦੇਣਾ ਜੀ ਤਿੰਨ ਸੌ ਨੜਿੰਨਵੇਂ ਰੁਪਏ ਦਾ। ਚੈੱਕ ਕਰੀ ਚਲੋ ਡਿਜ਼ਾਈਨ, ਘੱਟੋ ਘੱਟ ਵੀ ਮੈਂ ਕਿਹਾ ਡੇਢ ਸੌ ਤੋਂ ਦੋ ਸੌ ਦਊਂਗਾ ਡਿਜ਼ਾਈਨ। ਤਿੰਨ ਸੌ ਨੜਿੰਨਵੇਂ ਰੁਪਏ ਦੀ ਰੇਂਜ ਚ ਬਣਾ ਪਿਓਰ ਕੈਮਰਿਕ ਦਾ ਸੂਟ ਜੀ। ਆ ਲਓ, ਆ ਚੈੱਕ ਕਰਾਈ ਚਲੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗ ਆ, ਚੈੱਕ ਕਰਾਓ ਜੀ। ਸਾਰਾ ਆਰੀ ਵਰਕ ਦਾ ਕੰਮ, ਬਾਟਮ ਪਿਓਰ ਕੈਂਬਰਿਕ ਦੀ ਢਾਈ ਮੀਟਰ, ਪਿਓਰ ਮਿਲੇਗਾ ਮੱਲ ਕਾਟਨ ਦਾ ਦੁਪੱਟਾ। ਆ ਚੈੱਕ ਕਰਾਓ ਜੀ, ਰੇਟ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੀ ਰੇਂਜ। ਚਲੋ ਜੀ, ਕਲਰ ਚਾਰਟ ਚੈੱਕ ਕਰੀ ਚਲੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਆ, ਚਾਰ ਚਾਰ ਮਿਲਣਗੇ ਕਲਰ। ਡਿਜ਼ਾਈਨ ਘੱਟੋ ਘੱਟ ਸੌ ਤੇ ਡੇਢ ਸੌ ਮਿਲੂਗਾ ਡਿਜ਼ਾਈਨ। ਆਓ, ਸਾਰੀ ਪਿਓਰ ਕੈਂਬਰਿਕ ਦੇ ਉੱਤੇ ਡਿਜ਼ਾਈਨਿੰਗ ਆ ਜੀ, ਚੈੱਕ ਕਰੋ ਜੀ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨ ਬਹੁਤ ਆ ਜੀ। ਆਹ ਲਓ, ਪਿਓਰ ਕਾਟਨ ਦੀ ਬਾਟਮ ਕੈਂਬਰਿਕ ਦੀ, ਪਿਓਰ ਕਾਟਨ ਦਾ ਰਹੇਗਾ ਦੁਪੱਟਾ ਜੀ। ਆ ਲਓ, ਪ੍ਰੋਪਰ ਢਾਈ ਮੀਟਰ ਕੱਟ ਦਾ ਦੁਪੱਟਾ, ਕਲਰ ਮਿਲਣਗੇ ਚਾਰ। ਡਿਜ਼ਾਈਨ ਚੈੱਕ ਕਰੀ ਚਲੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਕੈਂਬਰਿਕ ਦੇ। ਪੰਜ ਸੌ ਵਾਲੀ ਡਿਜ਼ਾਈਨਿੰਗ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਆ। ਚੈੱਕ ਕਰੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਚੈੱਕ ਕਰੋ ਜੀ, ਪਿਓਰ ਕੈਂਬਰਿਕ ਦੀ ਸ਼ਰਟ, ਇਹਦੀ ਬਾਟਮ ਤੇ ਵੀ ਕਰਾਇਆ ਕੰਮ ਜੀ, ਚੈੱਕ ਕਰੋ। ਪਿਓਰ ਕੈਂਬਰਿਕ ਦੀ ਸ਼ਰਟ ਦੇ ਨਾਲ ਪੂਰਾ ਵਰਕ, ਪਿਓਰ ਕੈਂਬਰਿਕ ਦੀ ਬਾਟਮ, ਬਾਟਮ ਤੇ ਵੀ ਵਰਕ, ਪਿਓਰ ਕਾਟਨ ਦਾ ਮਿਲੇਗਾ ਜੀ ਨਾਲ ਦੁਪੱਟਾ। ਸਾਢੇ ਪੰਜ ਸੌ, ਛੇ ਸੌ ਵਾਲੀ ਡਿਜ਼ਾਈਨਿੰਗ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੀ ਰੇਂਜ 'ਚ। ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਧਮਾਕੇਦਾਰ ਜਾ- ਲੱਗਣ ਜਾ ਰਹੀ ਹੈ ਸੇਲ, ਸਿਰਫ ਤਿੰਨ ਸੌ ਨੜਿੰਨਵੇਂ ਰੁਪਏ। ਉਸ ਤੋਂ ਬਾਅਦ ਹੋਰ ਬਹੁਤ ਵੱਡਾ ਧਮਾਕਾ ਚੈੱਕ ਕਰੋ ਜੀ, ਪਿਓਰ ਕੈਂਬਰਿਕ।
ਆ ਲਓ, ਡਿਜ਼ਾਈਨ ਮਿਲਣਗੇ ਬਹੁਤ ਵਿੱਚ। ਆ ਲਓ ਸੂਟ ਪੂਰਾ ਥਾਨ ਆ ਜੀ, ਡੇਢ ਡੇਢ ਸੌ ਮੀਟਰ ਦੇ ਥਾਨ ਆਉਂਦੇ ਧੀਮਾਨ ਜੀ।
ਇਹ ਪੂਰਾ ਥਾਨ ਹੈ ਜੀ। ਅੱਛਾ ਜੀ।
ਪਿਓਰ ਕੈਂਬਰਿਕ ਦਾ ਸੂਟ ਰਹੇਗਾ ਜੀ, ਪਿਓਰ ਕੱਚੀ ਕਾਟਨ, ਪਿਓਰ ਕੈਂਬਰਿਕ। ਮਾਰਕੀਟ ਵਿਕਦਾ ਜੀ ਪੰਜ ਸੌ ਦਾ ਸੂਟ, ਆਪਾਂ ਨੇ ਸੂਟ ਲਾ ਕੇ ਦੇਣਾ ਜੀ ਦੋ ਸੌ ਨੜਿੰਨਵੇਂ ਰੁਪਏ ਦਾ।
ਦੋ ਸੌ।
ਡਿਜ਼ਾਈਨ ਤੇ ਕੁਆਂਟੀਟੀ ਫੁੱਲ ਆਈ ਪਈ ਆ, ਪਾਰਸਲਾਂ ਦੇ ਪਾਰਸਲ ਬੰਦ ਪਏ ਆ ਵੀ ਦੋ ਸੌ ਨੜਿੰਨਵੇਂ ਦਾ ਸੂਟ ਕਦੇ ਨਹੀਂ ਮਿਲਣਾ ਪੂਰੇ ਵਰਲਡ ਦੇ ਵਿੱਚ, ਇੱਕੋ ਛੱਤ ਥੱਲੇ ਮਿਲਣਾ S K textile Morinda, main Ludhiana highway, opposite ਦਾ ਪੈਲੇਸ। ਇੱਕ ਜੂਨ ਤੋਂ ਲੈ ਕੇ ਪੰਦਰਾਂ ਜੂਨ ਤੱਕ ਲੱਗਣ ਜਾ ਰਹੀ ਹੈ ਸੇਲ ਧਮਾਕੇਦਾਰ, ਵੀ ਸਾਰੀਆਂ ਆਈਟਮਾਂ 'ਚ ਫਾਇਦੇ ਹੋਣੇ ਆ, ਭਾਵੇਂ ਕੁੜਤਾ ਪਜਾਮਾ ਲੈ ਲਓ, ਭਾਵੇਂ ਪੈਂਟ ਸ਼ਰਟ, ਭਾਵੇਂ ਬੈੱਡ ਸ਼ੀਟ। ਆ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਆ ਲਓ ਜੀ, ਖਾਲੀ ਸੂਟ ਹੈ ਨਾ, ਮੈਚਿੰਗ ਸੂਟ ਵਿਕਦਾ ਧੀਮਾਨ ਜੀ ਮਾਰਕੀਟ 'ਚ ਸੱਤ ਸੌ ਅੱਠ ਸੌ ਰੁਪਏ ਦਾ। ਸਾਰੀ ਡਿਜੀਟਲ ਰਹੇਗੀ। ਬਾਟਮ ਚੈੱਕ ਕਰਾਓ ਜੀ, ਤਿੰਨ ਮੀਟਰ ਬਾਟਮ, ਬਾਟਮ ਦੇ ਕਰਾਇਆ ਵਰਕ। ਆ ਲਓ ਜੀ, ਸਾਰੀ ਡਿਜੀਟਲ ਰਹੇਗੀ ਸ਼ਰਟ ਜੀ। ਸਾਢੇ ਸੱਤ ਸੌ ਦਾ ਸੂਟ ਵਿਕਦਾ ਜੀ ਬਗੈਰ ਚੁੰਨੀ ਦੇ ਮਾਰਕੀਟਾਂ ਦੇ।
ਤੁਸੀਂ ਕਿੰਨੇ ਦਾ ਦੋਗੇ?
ਠੀਕ ਆ ਜੀ, ਦੁਪੱਟਾ ਲਵਾਇਆ ਨਾਲ ਆਪਾਂ ਨੇ ਹਾਫ ਪਿਓਰ ਦਾ, ਦੁਪੱਟੇ ਤੇ ਲਵਾਇਆ ਜੀ ਫੋਰ ਸਾਈਡ ਪੱਟੀ। ਆ ਲਓ, ਮਾਰਕੀਟ ਸਾਢੇ ਸੱਤ ਸੌ ਦਾ ਬਗੈਰ ਚੁੰਨੀ ਤੇ, ਆਪਾਂ ਨੇ with dupatta, with shirt, with bottom ਤੇ ਵਰਕ ਦੇ ਨਾਲ ਸੂਟ ਦੇਣੇ ਆ ਪੰਦਰਾਂ ਸੌ ਰੁਪਏ ਦੇ ਚਾਰ,
ਪੰਦਰਾਂ ਸੌ ਦੇ ਚਾਰ।
ਪੰਦਰਾਂ ਸੌ ਦੇ ਚਾਰ ਸੂਟ ਵੀ, ਮਤਲਬ ਤਿੰਨ ਸੌ ਪਝੱਤਰ ਰੁਪਏ ਦਾ ਸੂਟ ਜੀ।
ਵਾਹ ਜੀ ਵਾਹ।
ਆ ਚੈੱਕ ਕਰੀ ਚਲੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ, ਕਲਰ ਮਿਲਣਗੇ ਸਭ ਚ, ਫੁੱਲ ਬੜਾ ਫੁੱਲ ਕੁਆਂਟੀਟੀ ਪੂਰੀ ਆ ਜੀ। ਡੇਢ ਸੌ ਪਾਰਸਲ ਚੱਕਿਆ ਮਿਲ ਚੋਂ, ਚਾਰ ਸੌ ਨੜਿੰਨਵੇਂ ਰੁਪਏ ਐਕਸ ਮਿਲ ਆ ਜੀ ਵੈਸੇ ਇਹਦੀ ਮਾਲ ਦੀ। ਆ ਲਓ, ਆ ਚੈੱਕ ਕਰੋ ਜੀ, ਸਾਰੀ ਡਿਜੀਟਲ ਬਾਟਮ ਤੇ ਕਰਾਇਆ, ਮੂਰੀਆਂ ਦੇ ਵਰਕ ਦੇ ਚੈੱਕ ਕਰੋ ਜੀ। ਤਿੰਨ ਮੀਟਰ ਬਾਟਮ, ਸ਼ਰਟ ਵੀ ਰਹੇਗੀ ਸਾਰੀ ਡਿਜੀਟਲ, ਢਾਈ ਮੀਟਰ ਕੱਟ ਦੀ, ਪਿਓਰ ਮਸਲੀਨ ਦੀ। ਦੁਪੱਟੇ ਲਵਾਇਆ ਜੀ ਨਾਲ ਹਾਫ ਪਿਓਰ ਦੇ। ਆ ਲਓ, ਪਿਓਰ ਦੇ ਦੁਪੱਟੇ ਦੇ ਨਾਲ ਮਿਲਣੀਆਂ ਡਿਜ਼ਾਈਨਿੰਗ, ਫੋਰ ਸਾਈਡ ਚਿਕਨ ਦੀ ਲੈਸ, ਕਲਰ ਮਿਲਣੇ ਇਦਾਂ ਦੇ ਚਾਰ ਚਾਰ ਰੰਗਾਂ ਦੀ ਫੈਮਿਲੀ ਆ ਵੀ। ਮਾਰਕੀਟ ਸਾਢੇ ਸੱਤ ਸੌ ਦਾ ਇੱਕ, ਐਸਕੇ ਤੇ ਆ ਜਾਓ। ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਸੇਲ ਲੱਗਣ ਜਾ ਰਹੀ ਹੈ। ਪੰਦਰਾਂ ਸੌ ਦੇ ਮਿਲਣੇ ਆ ਚਾਰ ਸੂਟ ਵੀ ਤਿੰਨ ਸੌ ਪਝੱਤਰ ਰੁਪਏ ਸਿੰਗਲ ਸੂਟ। ਡਿਜ਼ਾਈਨ ਤੇ ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ। ਉਸ ਤੋਂ ਬਾਅਦ ਆ ਚੈੱਕ ਕਰੋ ਜੀ ਫੁਲਕਾਰੀਆਂ, ਜਿਹਨੇ ਲੈਣੀਆਂ ਵਿਆਹ ਸ਼ਾਦੀ ਵਾਸਤੇ ਫੁਲਕਾਰੀ, ਅਗਲਾ ਕਹਿੰਦਾ ਜੀ ਸੱਤ ਸੌ, ਅੱਠ ਸੌ, ਹਜ਼ਾਰ ਰੁਪਏ। ਆ ਚੈੱਕ ਕਰੀ ਚਲੋ ਜੀ ਡਿਜ਼ਾਈਨ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਆ ਲਓ, ਕੁਆਂਟੀਟੀ ਫੁੱਲ ਬਟਾ ਫੁੱਲ, ਕੋਈ ਨਹੀਂ ਲੈਣਾ ਸਾਢੇ ਛੇ ਸੌ, ਕੋਈ ਨਹੀਂ ਲੈਣਾ ਸੱਤ ਸੌ ਰੁਪਏ। ਫੁਲਕਾਰੀ ਲਾ ਕੇ ਦੇਣੀ ਆ ਜੀ ਸਿਰਫ ਤਿੰਨ ਸੌ ਪਝੱਤਰ ਰੁਪਏ ਦੀ। ਆ ਕਰ ਲਓ ਧਮਾਕੇਦਾਰ ਹੁਣ ਆਫਰ ਚੈੱਕ ਕਰ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਭਾਵੇਂ ਲੈ ਲਓ ਬਾਗ ਵਾਲੇ ਡਿਜ਼ਾਈਨ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ, ਕੁਆਂਟੀਟੀ ਫੁੱਲ ਆ ਗਈ। ਮਾਰਕੀਟ ਸਾਢੇ ਛੇ ਸੌ, ਸੱਤ ਸੌ ਰੁਪਏ, ਆਪਾਂ ਨੇ ਦੇਣੀਆਂ ਪੰਦਰਾਂ ਸੌ ਰੁਪਏ ਦੀਆਂ ਚਾਰ ਫੁਲਕਾਰੀਆਂ ਵੀ ਮਾਤਰ ਤਿੰਨ ਸੌ ਪਝੱਤਰ ਦੀ ਫੁਲਕਾਰੀ ਹੈ। ਕੁਆਂਟੀਟੀ ਚੈੱਕ ਕਰ ਲਓ ਜੀ, ਫੁੱਲ ਬੜਾ ਫੁੱਲ ਆ ਗਈ ਕੁਆਂਟੀਟੀ। ਤਿੰਨ ਸੌ ਪਝੱਤਰ ਰੁਪਏ ਦੀ ਰੇਟ 'ਚ ਕਤੇ ਨਹੀਂ ਫੁਲਕਾਰੀ ਮਿਲਣੀ। ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਬੜੀ ਧਮਾਕੇਦਾਰ ਆਫਰ ਨਾਲ ਸੇਲ ਲੱਗਣ ਜਾ ਰਹੀ ਹੈ। ਕੋਈ ਐ ਨਹੀਂ ਵੀ ਇੱਕ ਆਈਟਮ 'ਚ ਫਾਇਦੇ ਵੀ ਫੁਲਕਾਰੀ 'ਚ ਫਾਇਦੇ, ਸਾਰੀਆਂ ਆਈਟਮਾਂ 'ਚ ਫਾਇਦੇ ਆ। ਚੈੱਕ ਕਰੋ ਜੀ, ਪਿਓਰ ਕੈਮਰਿਕ ਦਾ ਸੂਟ ਕਿੰਨਾ ਸੋਹਣਾ, ਘੇਰੇ ਤੇ ਕਰਾਇਆ ਵਰਕ ਜੀ। ਹਲੋ, ਦੁਪੱਟਾ ਲਵਾਇਆ ਜੀ ਨਾਲ ਮਸਲੀਨ ਦਾ ਢਾਈ ਮੀਟਰ ਕੱਟ ਦਾ ਜੀ, ਚੈੱਕ ਕਰੋ ਜੀ। ਆ ਲਓ, ਡਿਜ਼ਾਈਨ ਮਿਲਣਗੇ ਦੋ ਦੋ ਕਲਰ ਚਾਰਟ ਆ ਜੀ। ਆ ਚੈੱਕ ਕਰੋ ਜੀ, ਢਾਈ ਢਾਈ ਮੀਟਰ ਕੱਟ ਦੇ ਪਿਓਰ ਮਸਲੀਨ ਦੇ ਦੁਪੱਟੇ, ਟੂ ਸੌ ਦੁਪੱਟਿਆਂ ਦੇ ਵਰਕ, ਕਲਰ ਚਾਰਟ ਚੈੱਕ ਕਰੋ ਜੀ। ਆ ਲਓ, ਕੋਈ ਨਹੀਂ ਲੈਣਾ ਸਾਢੇ ਸੱਤ ਸੌ, ਕੋਈ ਨਹੀਂ ਲੈਣਾ ਅੱਠ ਸੌ ਰੁਪਏ। ਡਿਜ਼ਾਈਨ ਚੈੱਕ ਕਰੋ ਜੀ, ਦੋ ਕਲਰ ਚਾਰਟ ਆ, ਦੋਨੇ ਕਲਰ ਚਾਰਟ ਸੁਪਰ ਪਾਸ। ਆ ਲਓ ਜੀ, ਪਿਓਰ ਕਾਟਨ ਦਾ ਸਟੱਫ, ਪਿਓਰ ਲੀਜੀ ਪੀਜੀ ਦੇ ਉੱਤੇ ਚੈੱਕ ਕਰੋ ਜੀ। ਭਲਵਾਨ ਜੀ, ਸਾਢੇ ਛੇ ਸੌ ਸੱਤ ਸੌ ਰੁਪਏ ਮਾਰਕੀਟ ਵਿਕਦਾ ਹੈ।
ਤੁਸੀਂ ਕਿੰਨੇ ਦਾ ਦੋਗੇ?
ਮੈਂ ਕਿਹਾ ਵੀਰ ਜੀ, ਪੰਦਰਾਂ ਸੌ ਰੁਪਏ ਦੇ ਚਾਰ,
ਪੰਦਰਾਂ ਸੌ ਦੇ ਚਾਰ।
ਚਾਰ ਸੂਟ ਵੀ ਤਿੰਨ ਸੌ ਪਚੱਤਰ ਰੁਪਏ ਦਾ ਸੂਟ ਕਦੇ ਨਹੀਂ ਮਿਲਣਾ, ਜਿੱਥੇ ਮਰਜ਼ੀ ਘੁੰਮ ਲਓ, ਪੂਰੇ ਵਰਲਡ ਦੀ ਗਾਰੰਟੀ ਹੈ, ਇੱਕੋ ਛੱਤ ਥੱਲੇ ਮਿਲਣਾ ਐਸਕੇ ਟੈਕਸਟਾਈਲ ਮੋਰਿੰਡਾ ਦੇ ਜੀ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ, ਲੋ ਕੈਟਲੋਗ ਵਾਲੇ ਸੂਟ ਜੀ। ਆ ਸਾਰੀਆਂ ਡਿਜ਼ਾਈਨਿੰਗਾਂ, ਬੜੇ ਬੜੇ ਫਾਇਦੇ ਕਰਨੇ ਜੀ ਕਸਟਮਰਾਂ ਦੇ। ਨਾਲੇ ਮੇਰੀਆਂ ਭੈਣਾਂ ਟੌਰ ਨਾਲ ਏਸੀ ਥੱਲੇ ਦੇ ਕੇ ਸੂਟ ਲੈ ਸਕਦੀ ਆ, ਹੁਣ ਗਰਮੀ 'ਚ ਬਾਹਰ ਖੜਨ ਦੀ ਲੋੜ ਨਹੀਂ ਜੀ। ਆ ਲਓ, ਆ ਚੈੱਕ ਕਰਾਓ ਜੀ, ਇਹ ਕੈਟਲੋਗ ਆ ਭਲਵਾਨ ਜੀ ਅੱਠ ਪੀਸਾਂ ਦੀ।
ਜੀ।
ਆ ਲਓ, ਅੱਠ ਸੌ ਨੌ ਸੌ ਰੁਪਏ ਰੇਟ ਆ ਭਲਵਾਨ ਜੀ ਮਾਰਕੀਟ ਹੈ ਇਹਦਾ। ਪਿਓਰ ਕੈਂਬਰਿਕ ਦੀ ਰਹੇਗੀ ਕੈਟਲੋਗ, ਅੱਠ ਪੀਸਾਂ ਦੀ ਕੈਟਲੋਗ ਆ ਜੀ। ਆ ਲਓ, ਆ ਚੈੱਕ ਕਰੋ ਜੀ।
ਇਕੱਠਾ ਹੀ ਲੈਣਾ ਪਊਗਾ ਜੀ?
ਭਾਵੇਂ ਮੇਰੀ ਭੈਣਾਂ ਸਿੰਗਲ ਸਿੰਗਲ ਵੀ ਲੈ ਜਾ ਸਕਦੀਆਂ।
ਜਾ ਸਕਦੀ।
ਆ ਦੇਖੋ, ਸਾਰਾ ਡਿਜੀਟਲ ਬੇਸ ਪਿਓਰ ਕੈਂਬਰਿਕ ਦੇ ਉੱਤੇ ਧਾਗੇ ਦਾ ਹੋਇਆ ਹੋਇਆ ਵਰਕ, ਪਿਓਰ ਕੈਂਬਰਿਕ ਦੀ ਰਹੇਗੀ ਬਾਟਮ ਢਾਈ ਮੀਟਰ ਕੱਟ ਦੀ, ਪਿਓਰ ਮਲ ਕਾਟਨ ਦਾ ਰਹੇਗਾ ਜੀ ਦੁਪੱਟਾ। ਆ ਚੈੱਕ ਕਰੋ ਜੀ, ਪਿਓਰ ਮਲ ਕਾਟਨ ਦਾ ਦੁਪੱਟਾ, ਫੁੱਲ ਬੜਾ ਫੁੱਲ ਕੁਆਂਟੀਟੀ ਨਾਲ ਮਿਲੇਗਾ ਮਾਲ। ਮਾਰਕੀਟ ਰੇਟ ਹੈਗਾ ਜੀ ਸਾਢੇ ਅੱਠ ਸੌ ਨੌ ਸੌ ਰੁਪਏ। ਆ ਦੇਖੋ ਜੀ, ਅੱਠ ਰੰਗਾਂ ਦੀ ਕੈਟਲੋਗ ਆ ਜੀ। ਆ ਲਓ ਜੀ, ਰੇਟ ਦਾ ਧਮਾਕਾ, ਸੂਟ ਲਾ ਕੇ ਦੇਣਾ ਜੀ ਅੱਠ ਨੌ ਸੌ ਵਾਲਾ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦਾ। ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਭਾਵੇਂ ਪਾਰਸਲਾਂ ਦੇ ਪਾਰਸਲ ਬੰਦ ਲੈ ਜਾਓ, ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਪਿਓਰ ਕਾਟਨ ਦੇ ਉੱਤੇ ਆ ਲਓ ਜੀ, ਨਾਇਆ ਮਿਲਦੇ ਨਾਮ ਵਿਕਦਾ ਜੀ, ਨਾਇਆ ਮਿਲਦਾ। ਪਿਓਰ ਕੈਂਬਰਿਕ ਦੇ ਉੱਤੇ ਬਹੁਤ ਸੋਹਣੇ ਕੰਮ ਕਰਾਏ ਪਏ ਆ ਜੀ। ਆ ਲਓ, ਪਿਓਰ ਕਾਟਨ ਦੀ ਬਾਟਮ ਰਹੇਗੀ ਤਿੰਨ ਮੀਟਰ ਕੈਂਬਰਿਕ ਦੀ, ਤੇ ਜਿਹੜੇ ਚ ਦੁਪੱਟੇ ਲਵਾਇਆ ਕੋਈ ਸੈਮੀ ਦੇ ਨਹੀਂ, ਕੋਈ ਪਿਓਰ ਦੇ ਨਹੀਂ, ਪਿਓਰ ਮਲ ਕਾਟਨ ਦੇ ਵਰਕ ਕੀਤੇ ਹੋਏ ਦੁਪੱਟੇ ਢਾਈ ਢਾਈ ਮੀਟਰ ਕੱਟਦੇ ਆ। ਇਹ ਸੂਟ ਲਾ ਕੇ ਦੇਣਾ ਜੀ ਆਪਾਂ ਨੇ ਸਾਢੇ ਛੇ ਸੌ ਰੁਪਏ ਦਾ। ਅਨਾਇਆ ਦਾ ਨਾਮੇ ਮਿਲਦਾ ਮਾਲ ਸਿਰਫ ਸਾਢੇ ਛੇ ਸੌ ਰੁਪਏ ਦੀ ਰੇਂਜ ਤੇ ਸਟਾਰਟਿੰਗ ਜਾਂ ਹੋਣ ਜਾ ਰਹੀ ਹੈ। ਆ ਲਓ, ਉਸ ਤੋਂ ਬਾਅਦ ਦੂਜੀ ਡਿਜ਼ਾਈਨਿੰਗ ਚੈੱਕ ਕਰੋ ਜੀ। ਆ ਲਓ, ਸਾਰਾ ਪਿਓਰ ਕੈਂਬਰਿਕ ਤੋਂ ਚਿਕਨ ਦਾ ਕੰਮ ਹੋਇਆ ਪਿਆ। ਦੇਖੋ ਜੀ, ਘੇਰੇ ਦੇ ਉੱਤੇ ਪੂਰਾ ਫਰੰਟ ਹੈਵੀ, ਪਿਓਰ ਕਾਟਨ ਦੀ ਰਹੇਗੀ ਬਾਟਮ ਤੇ ਬਹੁਤ ਸੋਹਣਾ ਕਰਾਚੀ ਵਰਕ ਦਾ ਲਵਾਇਆ ਦੁਪੱਟਾ ਪਿਓਰ ਕਾਟਨ ਦਾ ਜੀ। ਆ ਲਓ, ਮਾਰਕੀਟ ਰੇਟ ਜੀ ਇੱਕ ਹਜ਼ਾਰ ਪੰਜਾਹ, ਸਾਢੇ ਨੌ ਸੌ ਰੁਪਏ, ਆਪਾਂ ਨੇ ਸੂਟ ਲਾ ਕੇ ਦੇਣਾ ਜੀ ਸਾਢੇ ਪੰਜ ਸੌ ਰੁਪਏ ਦਾ। ਚੈੱਕ ਕਰੀ ਚਲੋ, ਪੰਜ ਸੌ ਪੰਜਾਹ ਰੁਪਏ ਦੀ ਰੇਂਜ ਕਦੇ ਨਹੀਂ ਮਿਲਣਾ ਜੀ। ਬਹੁਤ ਵਰਾਇਟੀ ਆ, ਬਹੁਤ ਡਿਜ਼ਾਈਨਿੰਗ ਆ। ਜੈ ਵੀ ਲਾਉਂਦੇ ਬੇਟੇ। ਆ ਲਓ, ਪਿਓਰ ਕੈਂਬਰਿਕ ਦੀ ਬਾਟਮ, ਪਿਓਰ ਕੈਂਬਰਿਕ ਦੀ ਰਹੇਗੀ ਨਾਲ ਸ਼ਰਟ ਆ। ਚੈੱਕ ਕਰਾਓ ਜੀ, ਕਿੰਨੀ ਸੋਹਣੀ ਡਿਜ਼ਾਈਨ।
ਤੇ ਮਿੱਲਾਂ ਦੇ ਨਾਂ ਵਿਕਦੇ ਆ ਜੀ। ਆ ਲਓ, ਦੁਪੱਟਾ ਦੇਖੋ ਜੀ, ਪਿਓਰ ਮੱਲ ਕੋਟਨ ਦਾ ਦੁਪੱਟਾ, ਢਾਈ ਮੀਟਰ ਕਰਦਾ। ਦੁਪੱਟੇ ਤੇ ਕਿੰਨਾ ਸੋਹਣਾ ਕਰਾਇਆ ਵਰਕ। ਕਲਰ ਮਿਲਣਗੇ ਚਾਰ, ਕੋਈ ਇੱਕ ਇੱਕ ਹਜ਼ਾਰ ਪੰਜਾਹ ਨਹੀਂ, ਕੋਈ ਸਾਢੇ ਗਿਆਰਾਂ ਸੌ ਨਹੀਂ, ਸੂਟ ਲਾ ਕੇ ਦੇਣਾ ਛੇ ਸੌ ਪੰਜਾਹ ਰੁਪਏ ਦੀ ਰੇਂਜ 'ਚ ਜੀ। ਆ ਚੈੱਕ ਕਰੀ ਚਲੋ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ, ਜੈਵੀ ਲੋਨ ਬੜੀ ਡਿਜੀਟਲ ਦੇ। ਆ ਲਓ, ਆ ਚੈੱਕ ਕਰੋ ਜੀ, ਪਿਓਰ ਮਡਾਲ ਦੇ ਉੱਤੇ ਸੇਮ ਫੋਟੋ ਵਾਲੀ ਡਿਜ਼ਾਈਨਿੰਗ ਜੀ। ਚੈੱਕ ਕਰੋ ਜੀ, ਕਿੰਨੀ ਸੋਹਣੀ ਡਿਜੀਟਲ ਡਿਜ਼ਾਈਨਿੰਗ ਹੈ, ਵੀ ਨੈਕ ਦੀ ਡਿਜ਼ਾਈਨਿੰਗ ਹੈ ਜੀ। ਘੇਰੇ ਤੇ ਕੰਮ ਕਿੰਨਾ ਸ਼ਾਨਦਾਰ ਆ। ਦੁਪੱਟਾ ਲਵਾਈ ਜੀ ਬੜਾ ਸ਼ਾਨਦਾਰ, ਪਿਓਰ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ, ਢਾਈ ਮੀਟਰ ਕਰਦਾ। ਦੇਖੋ ਦੁਪੱਟੇ ਦੇ ਵਿੱਚ ਕਿੰਨਾ ਸੋਹਣਾ ਕਰਾਇਆ ਵਰਕ। ਆ ਲਓ, ਸੋਲੋ ਪੀਸ ਆ ਬਲੈਕ। ਮਾਰਕੀਟ ਸੂਟ ਵਿਕਦਾ ਜੀ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ, ਆਪਾਂ ਨੇ ਲਾ ਕੇ ਦੇਣਾ ਸਾਢੇ ਅੱਠ ਸੌ ਰੁਪਏ ਦੀ ਰੇਂਜ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਬਹੁਤ ਸੋਹਣਾ ਫੈਬਰਿਕ ਆ ਜੀ, ਪਿਓਰ ਰਿਓਨ ਦੇ ਉੱਤੇ ਡਿਜ਼ਾਈਨਿੰਗ ਆ ਜੀ। ਚੈੱਕ ਕਰਾਓ ਜੀ, ਆ ਲਓ, ਸਾਰਾ ਨੈਕ ਦੇ ਉੱਤੇ ਵਰਕ ਚੈੱਕ ਕਰਾਓ ਜੀ, ਕਿੰਨਾ ਸ਼ਾਨਦਾਰ ਆ। ਮੋਤੀ ਵਰਕ ਦੇ ਨਾਲ ਬਹੁਤ ਸੋਹਣਾ ਵੀ ਨੈਕ ਦੀ ਡਿਜ਼ਾਈਨਿੰਗ ਦੇਖੋ ਜੀ, ਘੇਰੇ ਦੇ ਉੱਤੇ ਕਿੰਨੀ ਪਿਆਰੀ ਲੈਸ ਆ। ਦੁਪੱਟਾ ਉਸ ਤੇ ਵੀ ਜ਼ਿਆਦਾ ਸੋਹਣਾ ਲਵਾਇਆ ਜੀ, ਪਿਓਰ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਜੀ। ਆ ਚੈੱਕ ਕਰਾਓ ਜੀ, ਕਿੰਨਾ ਸੋਹਣਾ ਵਰਕ ਹੋਇਆ ਦੁਪੱਟੇ ਤੇ, ਫੋਰ ਸਾਈਡ ਲੱਗੀ ਪਈ ਹੈ ਲੈਸ। ਇਹ ਸੂਟ ਮਿਲਣਾ ਜੀ, ਦੋ ਕਲਰ ਦੋ ਕਲਰ ਮਿਲਣਗੇ ਸਿਰਫ ਸਾਢੇ ਅੱਠ ਸੌ ਰੁਪਏ ਦੀ ਰੇਂਜ 'ਚ। ਆ ਚੈੱਕ ਕਰੋ ਜੀ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਸੇਮ ਮਾਡਲ ਵਾਲਾ ਪੀਸ ਜੈਵੀ ਲੋਨ ਤੇ, ਉਹ ਵੀ ਦਿਖਾਓ। ਆ ਲਓ ਜੀ, ਪਿਓਰ ਕੈਂਬਰਿਕ ਦੇ ਉੱਤੇ, ਪਿਓਰ ਕੈਂਬਰਿਕ ਦੀ ਬਾਟਮ, ਦੁਪੱਟਾ ਬੜਾ ਸ਼ਾਨਦਾਰ ਲਵਾਇਆ ਇਸ ਦੇ ਵਿੱਚ ਜੀ। ਆ ਲਓ, ਪਿਓਰ ਮਸਲੀਨ ਦਾ ਜੀ। ਸਿਰਫ ਸੂਟ ਮਿਲਣਾ ਜੀ ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਦੋ ਕਲਰ ਮਿਲਣਗੇ, ਦੋਨੇ ਕਲਰ ਸੁਪਰ ਪਾਸ ਆ ਜੀ। ਆ ਚੈੱਕ ਕਰੋ ਧੀਮਾਨ ਜੀ, ਇਦਾਂ ਦੇ ਮਾਡਲ ਵਾਲੇ ਪੀਸ ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਧਮਾਕੇਦਾਰ ਆਫਰ ਦੇ ਨਾਲ ਮਿਲਣੇ ਆ। ਇਹ ਮੇਰੀਆਂ ਭੈਣਾਂ ਬੁਟੀਕ ਵਾਲੀਆਂ ਲੈ ਕੇ ਜਾਂਦੀਆਂ ਫੋਟੋਆਂ ਵੀ ਪੰਦਰਾਂ ਸੌ ਬਾਰਾਂ ਸੌ ਰੁਪਏ। ਚੈੱਕ ਕਰੋ ਜੀ, ਸੇਮ ਡਿਜ਼ਾਈਨ ਫੋਟੋ ਵਾਲਾ, ਦੁਪੱਟੇ ਮਿਲਣੇ ਆ ਪਿਓਰ ਮਸਲੀਨ ਦੇ ਨਾਲ ਡਿਜੀਟਲ। ਰੇਟ ਦਾ ਧਮਾਕਾ ਧੀਮਾਨ ਜੀ, ਸਾਢੇ ਪੰਜ ਸੌ ਦਾ ਸੂਟ।
ਵਾਹ ਜੀ ਵਾਹ।
ਆ ਲਓ, ਦੂਜਾ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਸੇਮ ਮਾਡਲ ਵਾਲਾ ਪੀਸ, ਦੁਪੱਟੇ ਪਿਓਰ ਮਸਲੀਨ ਦੇ, ਡਿਜੀਟਲ, ਸਾਢੇ ਪੰਜ ਸੌ ਰੁਪਏ ਦਾ। ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਸੇਮ ਮਾਡਲ ਵਾਲਾ ਪੀਸ, ਪਿਓਰ ਕੈਂਬਰਿਕ ਦੀਆਂ ਸ਼ਰਟਾਂ ਦੇ ਨਾਲ ਦੁਪੱਟੇ ਬੜੇ ਫੈਂਸੀ, ਸਾਢੇ ਅੱਠ ਸੌ ਰੁਪਏ ਦਾ ਪੀਸ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਬਾਟਮ ਵਰਕ ਦੇ ਉੱਤੇ ਚਾਰ ਚਾਰ ਮਿਲਨੇ ਆ ਕਲਰ ਇਹਦੇ ਵਿੱਚ, ਡਿਜ਼ਾਈਨ ਸੁਪਰ ਪਾਸ, ਇੱਕ ਤੋਂ ਇੱਕ ਡਿਜ਼ਾਈਨ ਜੀ। ਆ ਲਓ, ਨਾਇਆ ਮਿਲਦੇ ਨਾਮੀ ਘਰਾਂ ਦੇ ਮਾਲ, ਪੰਦਰਾਂ ਸੌ ਦੋ ਦੋ ਵਾਲੀਆਂ ਡਿਜ਼ਾਈਨਿੰਗ ਆ, ਪਿਓਰ ਚਿਕਨ ਦੇ ਰਹਿਣੇ ਆ, ਵਰਕ ਇਦਾਂ ਦੇ। ਫੜ ਪੁੱਤ, ਦੁਪੱਟੇ ਚੈੱਕ ਕਰਾਓ ਜੀ, ਬੜੇ ਸ਼ਾਨਦਾਰ ਸਾਰੇ ਡਿਜੀਟਲ, ਚਾਰ ਚਾਰ ਰੰਗਾਂ ਦੀ ਰਹਿਣੀ ਆ ਫੈਮਿਲੀ ਇਦਾਂ ਦੀ, ਢਾਈ ਢਾਈ ਮੀਟਰ ਕਰਦੇ ਦੁਪੱਟੇ। ਰੇਟ ਦਾ ਧਮਾਕਾ, ਸੂਟ ਮਿਲਣਾ ਜੀ ਸਿਰਫ, ਆ ਚੈੱਕ ਕਰਾਓ ਜੀ, ਆ ਲਓ ਕਲਰ ਫੜ ਬੇਟੇ ਵਿੱਚ ਤੋਂ, ਆ ਲਓ ਚਾਰ ਰੰਗ ਮਿਲਣਗੇ, ਕਦੇ ਨਹੀਂ ਮਿਲਣਾ ਸੂਟ ਜੀ ਸਾਢੇ ਗਿਆਰਾਂ ਸੌ ਰੁਪਏ ਦੀ ਰੇਂਜ ਚ। ਆ ਚੈੱਕ ਕਰੀ ਚਲੋ ਇਦਾਂ ਦੇ ਡਿਜ਼ਾਈਨ। ਮੈਂ ਕਿਹਾ ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਲੱਗਣ ਜਾ ਰਹੀ ਹੈ ਸੇਲ, ਇੱਕੋ ਛੱਤ ਥੱਲੇ ਸਾਰੀ ਵੈਰਾਈਟੀ ਮਿਲੂਗੀ। ਰਾਮਟੈਕਸ ਦੇ ਸੂਟ ਦਾ ਬੇਟੇ ਤੋਂ ਆ ਕਰੋ ਚੈੱਕ ਜੀ, ਆ ਚੈੱਕ ਕਰੋ ਜੀ, ਸਭ ਤੋਂ ਜ਼ਿਆਦਾ ਵਿਕ ਰਿਹਾ ਕੱਪੜਾ ਇਸ ਟਾਈਮ ਬਰਬਰੀ, ਬਰਬਰੀ ਬੇਸ ਦੇ ਉੱਤੇ ਮੰਡਾਲ ਦੀਆਂ ਬੋਟਮਾਂ, ਪਿਓਰ ਬਰਬਰੀ ਦੇ ਰਹਿਣੇ ਆ ਦੁਪੱਟੇ। ਮਾਰਕੀਟ ਸੂਟ ਵਿਕ ਰਿਹਾ ਤਿੰਨ ਹਜ਼ਾਰ ਪੱਚੀ ਸੌ ਰੁਪਏ ਦਾ, ਆਪਾਂ ਨੇ ਸੂਟ ਲਾ ਕੇ ਦੇਣਾ ਸਾਢੇ ਸੋਲਾਂ ਸੌ ਰੁਪਏ ਦੀ ਰੇਂਜ ਚ, ਪੰਦਰਾਂ ਤੋਂ ਵੀਹ ਮਿਲਣੇ ਆ ਡਿਜ਼ਾਈਨ। ਅੱਗੇ ਚੈੱਕ ਕਰੋ ਜੀ, ਆ ਲਓ ਪਿਓਰ ਰਾਮਟੈਕਸ, ਆ ਲਓ ਹੋਰ ਬੇਟੇ ਪਿਓਰ ਰਾਮਟੈਕਸ ਦੇ ਸੂਟ ਵੀ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਇੱਕੋ ਛੱਤ ਥੱਲੇ ਸਾਰੀ ਵੈਰਾਈਟੀ ਮਿਲਣੀ ਹੈ ਜੀ। ਇਹ ਚੈੱਕ ਕਰਾਓ ਜੀ, ਪਿਓਰ ਰਾਮਟੈਕਸ ਦਾ ਸੂਟ ਸਿਰਫ ਚੌਵੀ ਸੌ ਪੰਜਾਹ ਰੁਪਏ ਦੀ ਰੇਂਜ ਚ। ਚੈੱਕ ਕਰਾਓ ਜੀ, ਡਿਜ਼ਾਈਨਿੰਗ ਤੇ ਕੁਆਂਟੀਟੀ ਫੁੱਲ ਬੜਾ ਫੁੱਲ ਜੀ। ਆ ਲਓ ਅਗਲਾ ਡਿਜ਼ਾਈਨ ਚੈੱਕ ਕਰਾਓ ਜੀ, ਪਿਓਰ ਲੀਲਨ ਬੇਸ ਦੇ ਉੱਤੇ। ਆ ਲਓ ਜੀ ਰਾਮਟੈਕਸ ਦੇ ਸੂਟ ਦਿਓ ਵੀ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਇੱਕੋ ਛੱਤ ਥੱਲੇ ਸਾਰੀ ਵੈਰਾਈਟੀ ਮਿਲਣੀ ਆ। ਪਿਓਰ ਚਨੌਨ ਦੇ ਦੁਪੱਟੇ, ਪਿਓਰ ਰਾਮਟੈਕਸ, ਚੈੱਕ ਕਰਾਓ ਜੀ ਬ੍ਰਾਂਡ ਆ ਲਓ, ਸਟੈਂਪ ਲੱਗੀ ਪਈ ਆ ਰਾਮਟੈਕਸ ਦੀ, ਸਿਰਫ ਛੱਬੀ ਸੌ ਪੰਜਾਹ ਰੁਪਏ ਦਾ। ਮਾਰਕੀਟ 'ਚ ਲੋਕ ਚਾਰ ਚਾਰ ਹਜ਼ਾਰ ਰੁਪਏ ਮੰਗਦੇ ਆ, ਸਿਰਫ ਛੱਬੀ ਸੌ ਪੰਜਾਹ। ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਆ ਲਓ ਇਹ ਵੀ ਪਿਓਰ ਰਾਮਟੈਕਸ ਦਾ ਸੂਟ ਮਿਲਣਾ ਜੀ ਤੁਹਾਨੂੰ। ਆ ਲਓ ਦੁਪੱਟਾ ਬੜਾ ਸ਼ਾਨਦਾਰ, ਸਿਰਫ ਚੌਵੀ ਸੌ ਪੰਜਾਹ ਰੁਪਏ ਦੀ ਰੇਂਜ 'ਚ। ਸਾਰੇ ਬ੍ਰਾਂਡ ਇੱਕੋ ਛੱਤ ਥੱਲੇ ਮਿਲਣੇ ਆ, ਫਟਾਫਟ ਆ ਜਾਓ। ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਲੱਗ ਗਈ ਆ ਸੇਲ। ਕੁਆਂਟੀਟੀ ਆ ਲਓ ਚੈੱਕ ਕਰਾਓ ਜੀ, ਆ ਲਓ ਕਿੰਨੀ ਸੋਹਣੀ ਵੈਰਾਈਟੀ, ਪੰਦਰਾਂ ਸੌ ਪੰਜਾਹ ਰੁਪਏ ਜੀ। ਆ ਲਓ ਬਾਟਮ ਦੇ ਕਰਾਇਆ ਵਰਕ ਬਰਬਰੀ ਬੇਸ ਦੇ ਉੱਤੇ, ਕੋਟਾ ਡੋਰੀਆ ਦਾ ਦੇਖੋ ਜੀ ਨਾਲ ਰਹਿਣਾ ਦੁਪੱਟਾ ਬੜਾ ਫੈਂਸੀ ਆ, ਚੈੱਕ ਕਰਾਓ ਜੀ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ। ਆ ਲਓ ਉਹਦੇ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਕੈਂਬਰਿਕ ਸਰਦਾਰੀ ਸੂਟ ਸਿਰਫ ਚੌਦਾਂ ਸੌ ਨੜਿਨਵੇਂ ਰੁਪਏ ਦੀ ਰੇਂਜ ਚ। ਆ ਲਓ ਜੀ ਦੁਪੱਟੇ ਕਿੰਨੇ ਸ਼ਾਨਦਾਰ ਲਵਾਏ ਪਏ ਆ ਪਿਓਰ ਕੈਂਬਰਿਕ ਦੇ, ਚੌਦਾਂ ਨੜਿਨਵੇਂ। ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਆ ਲਓ ਪਿਓਰ ਜਾਮ ਦੇ ਉੱਤੇ ਮੋਤੀ ਵਰਕ ਦਾ ਕੰਮ ਸਾਰਾ, ਸਾਰੀਆਂ ਫੈਂਸੀਆਂ ਡਿਜ਼ਾਈਨਿੰਗਾਂ ਚੈੱਕ ਕਰਾਓ ਜੀ। ਆ ਲਓ ਸਿਰਫ ਸਾਢੇ ਤੇਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਰੈਡੀਮੇਡ ਵੈਰਾਈਟੀ ਦੇਖਣੀ ਆ ਜੀ, ਆ ਚੈੱਕ ਕਰਾਓ ਜੀ। ਆ ਲਓ ਇਹ ਸਾਰੇ ਰੈਡੀਮੇਡ ਸੂਟ ਸਟਿਚ ਦੇ ਨਾਲ, ਪਲਾਜ਼ੋਆਂ ਤੇ ਵੀ ਨਾਲ ਵਰਕ ਕਰਾਇਆ ਪਿਆ, ਸਿਰਫ ਨੌ ਸੌ ਨੜਿਨਵੇਂ ਰੁਪਏ ਦੀ ਰੇਂਜ 'ਚ। ਆ ਚੈੱਕ ਕਰਾਓ ਜੀ, ਆ ਲਓ ਟੋਟਲੀ ਹੈਂਡ ਵਰਕ ਦਾ ਕੰਮ ਦੇਖੋ, ਵਿਸਕੋਸ ਔਰਗੰਜਾ ਦੀ ਸ਼ਰਟ, ਘੇਰੇ ਤੇ ਕਿੰਨਾ ਸੋਹਣਾ ਕੰਮ ਵਰਕ ਹੋਇਆ ਮੋਤੀ ਵਰਕ ਦਾ, ਫੁੱਲ ਪਿਓਰ ਦਾ ਦੁਪੱਟਾ ਕਰਾਚੀ ਵਰਕ ਦੇ ਨਾਲ ਸੂਟ ਮਿਲਣਾ ਜੀ ਸਿਰਫ ਤੇਰਾਂ ਸੌ ਪੰਜਾਹ ਰੁਪਏ ਦੀ ਰੇਂਜ 'ਚ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਆ ਲਓ ਜੀ, ਪਿਓਰ ਕਾਟਨ ਦੇ ਉੱਤੇ ਡਿਜ਼ਾਈਨਿੰਗ ਹੈ ਜੀ, ਸਾਰੀਆਂ ਫੈਂਸੀ ਡਿਜ਼ਾਈਨਿੰਗ ਹੈ, ਸਿਰਫ ਇੱਕ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਪਿਓਰ ਕੈਂਬਰਿਕ ਦੀ ਦੇਖੋ ਜੀ ਬਾਟਮ ਸਟਿਚ ਮਿਲੇਗੀ ਤੁਹਾਨੂੰ, ਨਾਲ ਪਲਾਜੋ, ਡਿਜੀਟਲ ਦੁਪੱਟੇ ਟੈਬੀ ਸਿਲਕ ਦੇ। ਸਟਾਰਟਿੰਗ ਹੋ ਜਾਂਦੀ DHIMAN ਜੀ ਇੱਥੇ ਤੇ ਸਾਢੇ ਤਿੰਨ ਸੌ ਰੁਪਏ ਦੇ ਰੈਡੀਮੇਡ ਤੇ, ਸਾਢੇ ਤਿੰਨ ਸੌ ਸਟਾਰਟਿੰਗ, ਨਾਲ ਸਟਿਚ ਰਹੇਗਾ ਪਲਾਜੋ। ਭਾਵੇਂ ਤੁਸੀਂ ਸੂਟ ਦੋ ਹਜ਼ਾਰ, ਤਿੰਨ ਹਜ਼ਾਰ ਤੱਕ ਲੈ ਸਕਦੇ ਰੈਡੀਮੇਡ। ਸਾਰੀ ਵਰਾਇਟੀ ਤੁਹਾਨੂੰ ਇੱਕੋ ਛੱਤ ਥੱਲੇ ਮਿਲਣੀ ਆ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਪਿਓਰ ਕੈਂਬਰਿਕ ਦੇ ਰਹਿਣੇ ਆ ਦੁਪੱਟੇ ਕਾਟਨ ਦੇ, ਰੇਟ ਸਿਰਫ ਸਾਢੇ ਤਿੰਨ ਸੌ ਰੁਪਏ। ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਰੈਡੀਮੇਡ ਦੇ ਵਿੱਚ ਬਹੁਤ ਸੋਹਣਾ ਵਰਕ ਕਰਾਇਆ ਹੋਇਆ, ਚੈੱਕ ਕਰਾਓ ਜੀ ਕਿੰਨਾ ਸ਼ਾਨਦਾਰ ਵਰਕ। ਨਾਲ ਰਹੇਗਾ ਜੀ ਰਿਓਨ ਦਾ ਪਲਾਜੋ ਸਟਿਚ, ਕਰਾਚੀ ਵਰਕ ਦਾ ਰਹੇਗਾ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ, ਚੈੱਕ ਕਰਾਓ, ਸਿਰਫ ਤੇਰਾਂ ਸੌ ਰੁਪਏ ਦੀ ਰੇਂਜ 'ਚ ਜੀ। ਉਹਦੇ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਇਹ ਵੀ ਰੈਡੀਮੇਡ ਦੇ ਵਿੱਚ ਆ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਨੇ। ਆ ਲਓ, ਪਲਾਜੋ ਪਿਓਰ ਕੈਮਰਿਕ ਦਾ ਸਟਿਚ, ਦੁਪੱਟਾ ਲਵਾਇਆ ਜੀ ਫੁੱਲ ਪਿਓਰ ਦਾ। ਰੈਡੀਮੇਡ ਦੇ ਵਿੱਚ ਬਹੁਤ ਘੱਟ ਤਿਆਰ ਤਿਆਰ ਹੁੰਦੀਆਂ ਡਿਜ਼ਾਈਨਿੰਗ। ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਸਾਈਜ਼ ਤੁਹਾਨੂੰ ਐਕਸਲ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਮਿਲ ਜਾਣੇ, ਸਿਰਫ ਪੰਦਰਾਂ ਸੌ ਰੁਪਏ ਦੀ ਰੇਂਜ। ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਪਿਓਰ ਕਰੇਪ ਦੇ ਉੱਤੇ, ਨੈਚੁਰਲ ਕਰੇਪ ਦੇ ਉੱਤੇ ਬਹੁਤ ਸੋਹਣੀ ਡਿਜ਼ਾਈਨਿੰਗ, ਬਾਜੂਆਂ ਤੇ ਵੀ ਕਰਾਇਆ ਵਰਕ ਬੜਾ ਸ਼ਾਨਦਾਰ। ਆ ਲਓ, ਸਟਿਚ ਰਹੇਗਾ ਨਾਲ ਪਲਾਜੋ, ਚੈੱਕ ਕਰਾਓ ਜੀ। ਵੀ ਰੈਡੀਮੇਡ ਵੀ ਜਿਹੜੇ ਮਰਜ਼ੀ ਘਰ ਦਾ ਕੱਪੜਾ ਲੈ ਸਕਦੇ ਆ, ਸਿਰਫ ਬਾਈ ਸੌ ਰੁਪਏ ਦੀ ਰੇਂਜ 'ਚ। ਪਿਓਰ ਕਰੇਪ ਦਾ ਉੱਤੇ ਸੂਟ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਬਾਈ ਸੌ ਰੁਪਏ ਦੀ ਰੇਂਜ 'ਚ। ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਅਨਾਇਆ ਦਾ ਸੂਟ, ਸਟਿਚ ਦੇ ਵਿੱਚ ਸਾਰਾ ਚਿਕਨ ਦੀ ਲੈਸਾਂ ਦਾ ਕੰਮ, ਬਾਜੂਆਂ ਤੇ ਵੀ ਕੰਮ, ਮਡਾਲ ਦੇ ਰਹਿਣੇ ਨਾਲ ਪਲਾਜੋ ਸਟਿਚ, ਕਰਾਚੀ ਪਿਓਰ ਦੇ ਰਹਿਣੇ ਨਾਲ ਦੁਪੱਟੇ ਕੀਤੇ ਹੋਏ ਵਰਕ ਇਸ ਤਰ੍ਹਾਂ ਦੇ। ਸੂਟ ਮਿਲਣਾ ਜੀ ਸਿਰਫ ਇੱਕ ਹਜ਼ਾਰ ਰੁਪਏ ਦੀ ਰੇਂਜ 'ਚ। ਆ ਲਓ, ਅਗਲੀ ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਕੈਂਬਰਿਕ ਦੇ, ਪਿਓਰ ਕੈਂਬਰਿਕ ਦੀ ਸ਼ਰਟ, ਸਾਰਾ ਚਿਕਨ ਦਾ ਵਰਕ ਕਰਾਇਆ ਪਿਆ ਜੀ ਵਿਦ ਨਾਲ ਲਾਈਨਿੰਗ ਦੇ ਨਾਲ। ਆ ਲਓ, ਬਾਜੂ ਕਿੰਨੇ ਸੋਹਣੇ ਵਰਕ ਕੀਤੇ ਪਏ ਆ। ਪਲਾਜੋ ਮਿਲ ਗਿਆ ਜੀ ਪਿਓਰ ਕੈਂਬਰਿਕ ਦਾ ਸਟਿਚ, ਸਾਈਜ਼ ਤੁਹਾਨੂੰ ਇਹਦੇ ਵਿੱਚ ਸਾਰੇ ਮਿਲ ਜਾਣੇ, ਕਰਾਚੀ ਦੇ ਮਿਲਣੇ ਆ, ਪਿਓਰ ਦੇ ਦੁਪੱਟੇ ਇਸ ਤਰ੍ਹਾਂ ਦੇ ਵਰਕ ਕੀਤੇ ਹੋਏ। ਰੇਟ ਦਾ ਧਮਾਕਾ ਸਿਰਫ ਗਿਆਰਾਂ ਸੌ ਰੁਪਏ ਦੀ ਰੇਂਜ 'ਚ। ਅਗਲੀ ਡਿਜ਼ਾਈਨ ਚੈੱਕ ਕਰੋ ਜੀ, ਡਿਜੀਟਲ ਦੇ ਵਿੱਚ ਵੀ ਨੈਕ ਵਾਲੀ ਡਿਜ਼ਾਈਨਿੰਗ ਸਾਰੀ ਡਿਜੀਟਲ ਦੇ ਵਿੱਚ, ਮੋਤੀ ਵਰਕ ਦਾ ਕਿੰਨਾ ਸੋਹਣਾ ਕੰਮ ਕਰਾਇਆ ਪਿਆ। ਆ ਲਓ ਵੀ ਸਾਰੀਆਂ ਵੈਰਾਈਟੀਆਂ ਇੱਕੋ ਛੱਤ ਥੱਲੇ ਮਿਲ ਜਾਣੀਆਂ, ਸਟਿਚ ਰਹਿਣੇ ਨਾਲ ਇਦਾਂ ਦੇ ਪਲਾਜੋ, ਦੁਪੱਟੇ ਮਿਲਣੇ ਆ ਜੀ ਪਿਓਰ ਟੈਬੀ ਸਿਲਕ ਦੇ ਸਾਰੇ ਤੁਹਾਨੂੰ ਡਿਜੀਟਲ ਦੇ ਵਿੱਚ, ਚੈੱਕ ਕਰੋ ਜੀ। ਰੇਟ ਦਾ ਧਮਾਕਾ ਚੌਦਾਂ ਸੌ ਪੰਜਾਹ ਰੁਪਏ ਦੀ ਰੇਂਜ 'ਚ ਜੀ। ਅਗਲੀ ਡਿਜ਼ਾਈਨ ਤਿਆਰ ਕਰਾਈ ਪਿਓਰ ਕੈਂਬਰਿਕ ਬੇਸ ਦੇ ਵਿੱਚ, ਦੇਖੋ ਜੀ ਡੋਟਸ ਵਾਲਾ ਬੇਸ ਦਾ ਬੜਾ ਸ਼ਾਨਦਾਰ ਪਿਓਰ ਕਾਟਨ ਦਾ ਸਟਿਚ ਸੂਟ, ਬੜਾ ਸੋਹਣਾ ਲੈਸਾਂ ਦਾ ਕੰਮ ਹੋਇਆ ਹੋਇਆ ਵਰਕ ਦੇ ਉੱਤੇ। ਨਾਲ ਇੱਕ ਚੀਜ਼ ਦੀ ਹੋਰ ਵੀ ਵਿਦ ਲਾਈਨਿੰਗ ਦੇ ਨਾਲ ਮਿਲਣੀ ਆ, ਦੇਖੋ ਜੀ ਸਾਰੇ ਲਾਈਨਿੰਗ ਲੱਗੀ ਪਈ ਹੈ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ ਸਟਿਚ ਸੂਟਾਂ ਦੇ ਵਿੱਚ। ਆ ਲਓ, ਪਲਾਜ਼ੋ ਚੈੱਕ ਕਰਾਓ ਜੀ ਕਿੰਨਾ ਸੋਹਣਾ ਹੈ ਵਰਕ ਦੇ ਨਾਲ ਪਿਓਰ ਕੈਂਬਰਿਕ ਦਾ। ਦੁਪੱਟਾ ਚੈੱਕ ਕਰਾਓ ਜੀ ਕਿੰਨਾ ਸ਼ਾਨਦਾਰ ਪਿਓਰ ਮੱਲ ਕਾਟਨ ਦਾ ਦੁਪੱਟਾ ਢਾਈ ਮੀਟਰ ਕੱਟਦਾ, ਰੇਟ ਸਿਰਫ ਸਾਢੇ ਗਿਆਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਵੈਰਾਈਟੀ ਮਿਲਣੀ ਆ ਜੀ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ। ਆ ਲਓ ਜੀ, ਰਾਮ ਟੈਕਸ ਦਾ ਸੂਟ ਦਿਖਾ ਬੇਟੇ ਵਾਲਾ, ਸਾਢੇ ਸੱਤ ਸੌ ਰੁਪਏ ਦੀ ਰੇਂਜ ਦੇ ਵਿੱਚ ਜੀ। ਮੈਚਿੰਗ ਸੂਟ ਪਿਓਰ ਰਾਮ ਟੈਕਸ ਦਾ, ਚੈੱਕ ਕਰੋ ਜੀ ਖੋਲ ਕੇ। ਢਾਈ ਮੀਟਰ ਬਾਟਮ, ਢਾਈ ਮੀਟਰ ਸ਼ਰਟ, ਕਲਰ ਮਿਲਣੇ ਇਦਾਂ ਦੇ ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਆ ਲਓ, ਫੁੱਲ ਬਟਾ ਫੁੱਲ ਮਿਲੇਗੀ ਕੁਆਂਟੀਟੀ। ਆ ਲਓ, ਆ ਲਓ ਜੀ, ਅੱਠ ਸੌ ਪਚੱਤਰ ਰੁਪਏ ਦੀ ਰੇਂਜ ਦੇ ਵਿੱਚ ਡਿਜ਼ਾਈਨਿੰਗ ਚੈੱਕ ਕਰੀ ਚੱਲੋ ਜੀ, ਵੀ ਸਾਰੀ ਵਰਾਇਟੀ ਇੱਕੋ ਛੱਤ ਥੱਲੇ ਮਿਲ ਜਾਣੀ, ਭਾਵੇਂ ਤੁਸੀਂ ਰਾਮ ਟੈਕਸ ਲੈਣੀ ਆ, ਭਾਵੇਂ ਤੁਸੀਂ ਲੈਣਾ ਬੂਮੈਂਟ ਦਾ ਸੂਟ। ਆ ਲਓ ਜੀ, ਸਾਢੇ ਸੱਤ ਸੌ ਰੁਪਏ ਦੀ ਰੇਂਜ ਖੋਲ ਬੇਟੇ। ਸੱਤ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਰਾਮ ਟੈਕਸ ਦੇ ਸੂਟ, ਫੁੱਲ ਬਟਾ ਫੁੱਲ ਆ ਗਈ ਕੁਆਂਟੀਟੀ। ਆ ਲਓ, ਆ ਦੇਖੋ ਜੀ, ਰੈਡੀਮੇਡ ਸੂਟ ਸਟਿਚ ਬਿਲਡ ਖੋਲ ਬੇਟੇ, ਸਾਰਾ ਡਿਜੀਟਲ ਦੇ ਵਿੱਚ। ਲਓ ਚੈੱਕ ਕਰਾਓ, ਸਾਢੇ ਛੇ ਸੌ ਰੁਪਏ ਦੀ ਰੇਂਜ 'ਚ ਜੀ। ਆ ਲਓ, ਆ ਚੈੱਕ ਕਰਾਓ ਜੀ, ਸਾਰਾ ਬਾਟਮ ਤੇ ਵੀ digital stitch suit, quantity full. ਆ ਲਓ, ਇੱਕ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਆ ਲਓ ਵੀ ਤੁਹਾਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਹੈਗੀ, ਇੱਕੋ ਛੱਤ ਥੱਲੇ ਤੁਹਾਨੂੰ ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ। ਆ ਲਓ ਜੀ, ਫੜ ਬੇਟੇ, ਆ ਚੈੱਕ ਕਰਾਓ ਜੀ ਸੂਟ। ਮਾਰਕੀਟ ਰੇਟ ਹੋਊਗਾ ਪੰਦਰਾਂ ਸੌ ਸੋਲਾਂ ਸੌ ਰੁਪਏ। ਵੀ ਨੈਕ ਵਾਲੀ ਡਿਜ਼ਾਈਨ ਕੀ ਵਿਦ ਬਾਜੂ ਹੈ ਵੀ ਸਿਰਫ ਨੌ ਸੌ ਨੜਿੰਨਵੇਂ ਰੁਪਏ ਦੀ ਰੇਂਜ 'ਚ। ਆ ਚੈੱਕ ਕਰੋ ਧੀਮਾਨ ਜੀ, ਪਗੜੀ ਸੈਂਟਰ ਦਾ ਸ਼ੋਰੂਮ ਖੋਲਤਾ ਅਲੱਗ ਤੋਂ ਆਪਣੇ ਭਰਾਵਾਂ ਵਾਸਤੇ। ਆਪਣੇ ਭਰਾਵਾਂ ਦੇ ਵੱਡੇ ਵੱਡੇ ਫਾਇਦੇ ਕਰਨੇ ਆਪਾਂ ਨੇ। ਬਿਮਲ ਦੀ ਪੱਗ ਗਾਰੰਟੀ ਵਾਲੀ ਫੁੱਲ ਵੈਲ, ਜਿਹੜੀ ਮਾਰਕੀਟ ਵਿਕਦੀ ਆ ਪਚਵੰਜਾ ਤੇ ਸੱਠ ਰੁਪਏ, ਆਪਣੇ ਵੀਰਾਂ ਵਾਸਤੇ ਦੇਣੀ ਆ ਪਗੜੀ ਸਿਰਫ ਉਨਤਾਲੀ ਰੁਪਏ ਮੀਟਰ ਗਾਰੰਟੀ ਵਾਲੀ। ਛੇ ਮਹੀਨੇ ਦੀ ਗਾਰੰਟੀ ਆ। ਪੱਗ 'ਚ ਡੱਬ ਪੈ ਗਿਆ, ਪੱਗ ਖਰਾਬ ਹੋ ਗਈ, ਵਾਪਸੀ, ਨਵੀਂ ਪੱਗ ਦਊਂਗਾ। ਸਿਰਫ ਉਨਤਾਲੀ ਰੁਪਏ ਮੀਟਰ ਬਿਮਲ ਦੀ ਫੁੱਲ ਵੈਲ ਗਾਰੰਟੀ ਵਾਲੀ ਪੱਗ। ਕੁਆਂਟੀਟੀ ਚੈੱਕ ਕਰੋ ਜੀ, ਕਲਰ ਚਾਰਟ ਕਿੰਨੇ ਸੋਹਣੇ ਸੋਹਣੇ ਲਿਆਂਦੇ ਆਪਣੇ ਭਰਾਵਾਂ ਵਾਸਤੇ। ਪਗੜੀ ਸੈਂਟਰ ਵੱਖਰਾ ਖੋਲਤਾ ਭਰਾਵਾਂ ਵਾਸਤੇ। ਫੁੱਲ ਬਟਾ ਫੁੱਲ ਆਈ ਪਈ ਆ। ਕੁਆਂਟੀਟੀ ਚੈੱਕ ਕਰਾਓ ਜੀ ਕਿੰਨੀ ਫੁੱਲ ਬਟਾ ਫੁੱਲ ਕੁਆਂਟੀਟੀ ਦੇ ਨਾਲ ਸਿਰਫ ਗਾਰੰਟੀ ਵਾਲੀ ਫੁੱਲ ਵੈਲ ਬਿਮਲ ਦੀ ਉਨਤਾਲੀ ਰੁਪਏ ਮੀਟਰ ਮਿਲਣੀ ਆ। ਉਸ ਤੋਂ ਬਾਅਦ ਕੁੜਤੇ ਪਜਾਮੇ ਆ ਚੈੱਕ ਕਰਾਓ ਜੀ, ਕੁੜਤੇ ਪਜਾਮੇ ਵੀ ਮਿਲਣੇ ਆ। ਦੇਖੋ ਜੀ, ਆ ਲਓ, ਸਾਰੇ ਕੁੜਤੇ ਪਜਾਮੇ ਦਾ ਵੀ ਬਣਾਤਾ ਇੱਕ ਸਾਈਡ ਤੇ, ਜਿਹੜਾ ਮਰਜ਼ੀ ਲੈ ਲਓ। ਦੋ ਸੌ ਦੇ ਕੁੜਤੇ ਪਜਾਮਾ ਸਟਾਰਟ ਹੋ ਜਾਂਦਾ ਹੈ। ਭਾਵੇਂ ਤੁਸੀਂ ਗੀਜ਼ਾ ਕਾਟਨ ਲੈ ਲਓ, ਭਾਵੇਂ ਪੇਪਰ ਕਾਟਨ ਲੈ ਲਓ, ਭਾਵੇਂ ਲੀਲਣ ਦਾ ਲਓ, ਜਿਹੜਾ ਮਰਜ਼ੀ ਕੁੜਤਾ ਪਜਾਮਾ ਲੈ ਲਓ ਗੀਜ਼ਾ ਕਾਟਨ ਦਾ। ਆ ਲਓ ਜੀ, ਮਾਰਕੀਟ ਕੁੜਤਾ ਮਿਲਦਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ, ਆਪਾਂ ਨੇ ਦੇਣੇ ਆ ਜੀ ਗਿਆਰਾਂ ਸੌ ਦੇ ਦੋ ਕੁੜਤੇ ਪਜਾਮੇ। ਗੀਜ਼ਾ ਕਾਟਨ ਡੇਢ ਮੀਟਰ ਰਹਿ ਗਿਆ ਆਪਣਾ, ਸਾਢੇ ਤਿੰਨ ਮੀਟਰ ਦਾ ਬਣਨਾ ਕੁੜਤਾ ਪਜਾਮਾ, ਕਲਰ ਤੇ ਕੁਆਂਟੀਟੀ ਫੁੱਲ ਆ ਜੀ। ਉਹਦੇ ਬਾਅਦ ਆ ਚੈੱਕ ਕਰੋ ਜੀ, ਇਹਦੀ ਪੈਂਟ ਮਿਲ ਪਿਓਰ ਗਵਾਲੀਅਰ ਦੀ ਪੈਂਟ ਇੱਕ ਤੀਹ। ਆ ਚੈੱਕ ਕਰਾਓ ਜੀ, ਕਿੰਨੇ ਸੋਹਣੇ ਸੋਹਣੇ ਕਲਰ ਆ ਗਏ। ਮਾਰਕੀਟ ਪੈਂਟ ਵਿਕਦੀ ਆ ਜੀ ਸਾਢੇ ਚਾਰ ਸੌ ਪੰਜ ਸੌ ਰੁਪਏ ਦੀ। ਕਲਰ ਮਿਲ ਜਾਣੇ ਸਾਰੇ ਤੁਹਾਨੂੰ, ਕੁਆਂਟੀਟੀ ਮਿਲ ਜਾਣੀ ਫੁੱਲ ਬਟਾ ਫੁੱਲ। ਕੋਈ ਸਾਢੇ ਚਾਰ ਸੌ ਨਹੀਂ ਲੈਣਾ, ਕੋਈ ਨਹੀਂ ਲੈਣਾ ਸਾਢੇ ਤਿੰਨ ਸੌ ਰੁਪਏ। ਇੱਕ ਤੀਹ ਪੈਂਟ ਦੇਣੀ ਆ ਜੀ ਕੱਟ ਕੇ ਮੀਟਰ ਮਾਰ ਕੇ ਗਵਾਲੀਅਰ ਦੀ, ਸਿਰਫ ਇੱਕ ਸੌ ਪੈਂਹਠ ਰੁਪਏ ਦੀ ਪੈਂਟ ਜੀ। ਮੈਂ ਕਿਹਾ ਪੂਰੀ ਗਾਰੰਟੀ ਆ। ਇੱਕ ਮਾਰਚ ਤੇ ਸੇਲ ਲੱਗਣ ਜਾ ਰਹੀ ਹੈ, ਇੱਕ ਮਾਰਚ ਤੇ ਲੈ ਕੇ ਪੰਦਰਾਂ ਮਾਰਚ ਤੱਕ ਬੜੀ ਧਮਾਕੇਦਾਰ ਆਫਰਾਂ ਦੇ ਨਾਲ ਕੱਪੜਾ ਮਿਲਣਾ। ਗਵਾਲੀਅਰ ਦੀ ਪੈਂਟ ਇੱਕ ਤੀਹ ਸਿਰਫ ਦੇਣੀ ਆ ਜੀ ਇੱਕ ਸੌ ਪੈਂਹਠ ਰੁਪਏ ਦੀ। ਪੈਂਟ ਖਰਾਬ ਹੋ ਗਈ, ਸੀਤੀ ਸਿਲਾਈ ਵਾਪਸ ਕਰ ਜਿਓ।
ਇੱਕ ਜੂਨ ਤੇ ਲੈ ਕੇ ਪੰਦਰਾਂ ਜੂਨ ਤੱਕ ਬੜੀ ਧਮਾਕੇਦਾਰ ਸੇਲ ਲੱਗਣ ਜਾ ਰਹੀ ਹੈ। ਫਟਾਫਟ ਆ ਜਾਓ S K textile Morinda, main Ludhiana highway, opposite Raj Mahal palace.